ਦੋਸਤੋ ਬੜੇ ਦੁੱਖ ਤੇ ਅਫਸੋਸ ਤੇ ਰੰਜ ਦੀ ਗੱਲ ਆ ਕਿ ਇੱਕ ਸਾਡਾ ਨੌਜਵਾਨ ਕਿਸਾਨ ਸ਼ੁਭਕਰਮ ਬਠਿੰਡੇ ਦਾ ਰਹਿਣ ਵਾਲਾ ਘਨੋਰੀ ਬਾਰਡਰ ਵਿੱਚ ਹਰਿਆਣਾ ਪੁਲਿਸ ਦੀ ਗੋਲੀ ਦਾ ਸ਼ਿਕਾਰ ਹੋ ਗਿਆ ਇਸ ਤੋਂ ਪਹਿਲਾਂ ਪਿਛਲੇ 7 ਦਿਨਾਂ 'ਚ ਟੇਰ ਗੈਸ ਸ਼ੈਲ ਮਾਰ-ਮਾਰ ਕੇ ਰਬਰ ਬੁਲੇਟਸ ਮਾਰ-ਮਾਰ ਕੇ 250 ਕਿਸਾਨਾਂ ਨੂੰ ਬਹੁਤ ਬੇਰਹਿਮੀ ਦੇ ਨਾਲ ਜੋ ਕੁੱਟਿਆ ਗਿਆ ਮਾਰਿਆ ਗਿਆ ਜ਼ਖਮੀ ਕੀਤਾ ਗਿਆ ਕਿਸੇ ਨੇ ਉਹਨਾਂ ਦੀ ਬਾਤ ਨਹੀਂ ਸੁਣੀ ਔਰ ਮੈਨੂੰ ਅਫਸੋਸ ਆ ਕਿ ਸਾਡੇ ਦੇਸ਼ ਦੀ ਸਰਕਾਰ ਪ੍ਰਾਈਮ ਮਿਨਿਸਟਰ ਸਭ ਚੁੱਪ ਬੈਠੇ ਨੇ ਔਰ ਉਹਨਾਂ ਵਾਸਤੇ ਕਿਦਾਂ ਦਾ ਅਲੱਗ ਬਾਰਡਰ ਤਿਆਰ ਕੀਤਾ ਗਿਆ ਵਾ ਕਿ ਜਿੱਦਾਂ ਕੋਈ ਅਸੀਂ ਕਿਸੇ ਦੁਸ਼ਮਣ ਦੇਸ਼ ਤੇ ਆਗੂ ਹੁੰਨੇ ਆ ਦੁਸ਼ਮਣ ਦੇਸ਼ ਦੇ ਵਸਣ ਦੇ ਹੁੰਨੇ ਆ ਅਸੀਂ ਆਪਣੇ ਦੇਸ਼ ਦੇ ਰਹਿਣ ਵਾਲੇ ਨਹੀਂ ਕਿ ਇਹ ਸਭ ਕੁਝ ਮੈਂ ਸਮਝਦਾ ਕਿ ਕਿਸਾਨਾਂ ਨਾਲ ਖੇਤ ਮਜ਼ਦੂਰਾਂ ਨਾਲ ਬਹੁਤ ਜ਼ੁਲਮ ਠਾਇਆ ਜਾ ਰਿਹਾ ਵਾ ਉਹਨਾਂ ਦੀਆਂ ਮੰਗਾਂ ਬੜੀਆਂ ਜਾਇਜ਼ ਨੇ ਉਹ ਪਿਛਲੇ ਅ ਸਵਾ ਸਾਲ ਪਹਿਲਾਂ ਦਿੱਲੀ ਦੇ ਬਾਰਡਰ ਤੇ ਬੈਠੇ ਕਿਸੇ ਨੂੰ ਚਰੀਟ ਨਹੀਂ ਲੱਗੀ ਅੱਜ ਅਗਰ ਕੋਈ ਵਾਇਲੈਂਸ ਕਰ ਰਿਹਾ ਇਨਸਟੀਗੇਟ ਅੱਜ ਅਗਰ ਕੋਈ ਉਹਨਾਂ ਨੂੰ ਪ੍ਰੋਵੋਕ ਕਰ ਰਿਹਾ ਵਾ ਤਾਂ ਉਹ ਹਰਿਆਣਾ ਦੀ ਪੁਲਿਸ ਕੇਂਦਰ ਦੀ ਸਰਕਾਰ ਦੇ ਹੁਕਮਾਂ ਦੇ ਉੱਤੇ ਜਿਹੜਾ ਸਾਡੇ ਤੇ ਅਤਿਆਚਾਰ ਕਰ ਰਿਹਾ ਔਰ ਇਹਨਾਂ ਨੂੰ ਵੀ ਜ਼ਿਆਦਾ ਦੁੱਖ ਦੀ ਦੁੱਖ ਦੀ ਗੱਲ ਆ ਕਿ ਸਾਰਾ ਕੁਝ ਸਾਡੇ ਪੰਜਾਬ ਦੀ ਟੈਰੀਟਰੀ ਦੇ ਅੰਦਰ ਵੜ ਕੇ ਕਰ ਰਹੇ ਨੇ ਘੱਗਰ ਦਾ ਦਰਿਆ ਜਿਹੜਾ ਬ੍ਰਿਜ ਹੈ ਜਿੱਥੇ ਬੈਰੀਕੇਡਿੰਗ ਕੀਤੀ ਹਰਿਆਣਾ ਸਰਕਾਰ ਨੇ ਉਹ ਸਾਡੀ ਟੈਰੀਟਰੀ ਆ 250 ਬੰਦੇ ਨੂੰ ਇੰਜਰ ਕਰਤਾ ਇੱਕ ਨੌਜਵਾਨ ਕਿਸਾਨ ਮਾਰ ਦਿੱਤਾ ਸਾਡੇ ਆਪਣੇ ਮੁੱਖ ਮੰਤਰੀ ਸਾਹਿਬ ਚੁੱਪ ਬੈਠੇ ਨੇ ਇਸ਼ਤਿਹਾਰबाजी 'ਚ ਲੱਗੇ ਹੋਏ ਨੇ ਅੱਜ ਸਾਡੀ ਮੰਗ ਆ ਭਗਵਾਨ ਸਿੰਘ ਮਾਨ ਕਿ ਤੂੰ 10 ਚੰਗੀ ਤਰ੍ਹਾਂ ਨਾਲ ਕਿ ਕੀ ਤੁਸੀਂ ਬੀਜੇਪੀ ਦੇ ਨਾਂ 'ਉਂ ਕਿ ਪੰਜਾਬ ਦੇ ਕਿਸਾਨਾਂ ਨਾਲ ਕਿਉਂਕਿ ਅੱਜ ਮੈਂ ਜਦੋਂ ਰਾਜਪੁਰੇ ਨੰਗਿਆਤ ਮੈਂ ਇੱਕ ਛੋਟੀ ਵੀਡੀਓ ਵੀ ਸ਼ੇਅਰ ਕੀਤੀ ਆ ਸਾਰੇ ਨਾਕੇ ਲਾਏ ਹੋਏ ਨੇ ਕਿ ਕਿਸਾਨਾਂ ਨੂੰ ਕਿਸੇ ਤਰੀਕੇ ਨਾਲ ਪੰਜਾਬ ਦੇ ਵਿੱਚ ਹੀ ਰੋਕਿਆ ਜਾਵੇ ਕਰੇਨਾ ਖੜੀਆਂ ਕੀਤੀਆਂ ਨੇ ਤਲਾਸ਼ੀਆਂ ਲਈਆਂ ਜਾ ਰੀਆਂ ਨੇ ਸਾਡੇ ਡੀਜੀਪੀ ਸਾਹਿਬ ਦੇ ਹੁਕਮ ਐਸਐਸਪੀ ਨੂੰ ਗਏ ਕਿ ਪੰਜਾਬ ਦੇ ਕਿਸਾਨਾਂ ਨੂੰ ਕਿਸੇ ਤਰ੍ਹਾਂ ਦੀ ਹੈਵੀ ਮਸ਼ੀਨਰੀ ਕੋਈ ਜੀਸੀਬੀ ਕੋਈ ਹਾਈਡਰਾ ਮਸ਼ੀਨ ਇਹਨਾਂ ਨੂੰ ਲਜਾਣ ਤੋਂ ਰੋਕਿਆ ਜਾਵੇ ਕੀ ਭਗਵੰਤੂ ਬੀਜੇਪੀ ਦੇ ਨਾਂ 'ਹਾਂ ਜਾਂ ਪੰਜਾਬ ਦੇ ਲੋਕਾਂ ਨਾਲ ਔਰ ਸਾਡੀ ਮੰਗ ਆ ਕਿ ਜਿਹੜਾ 250 ਕਿਸਾਨ ਜਕਮੀ ਹੋਇਆ ਖੇਤ ਮਜ਼ਦੂਰ ਉਹਨਾਂ ਦੀਆਂ ਮੈਡੀਕਲ ਰਿਪੋਰਟਸ ਦੇ ਆਧਾਰ ਦੇ ਉੱਤੇ ਪਰਚੇ ਦਰਜ ਕੀਤੇ ਜਾਣ ਗੁਨਾਹਗਾਰ ਪੁਲਿਸ ਆਫਸਰਸ ਤੇ ਤੇ ਜਿਹੜਾ ਅੱਜ ਸਾਡਾ ਸ਼ੁਭਕਰਮ ਨੌਜਵਾਨ ਮਾਰਿਆ ਗਿਆ ਉਹਦਾ ਤਾ 302 ਦਾ ਮਕਦਮਾ ਘਨੋਰੀ ਪੁਲਿਸ ਸਟੇਸ਼ਨ ਵਿੱਚ ਪੰਜਾਬ ਦੀ ਸਰਕਾਰ ਨੂੰ ਹਰਿਆਣਾ ਦੇ ਪੁਲਿਸ ਆਫਸਰਸ ਦੇ ਖਿਲਾਫ ਤੁਰੰਤ ਕਰਨਾ ਚਾਹੀਦਾ ਕਿਉਂਕਿ ਸਾਡਾ ਮੰਨਣਾ ਕਿ ਉਸ ਵਾਹਿਗੁਰੂ ਦੀ ਦਿੱਤੀ ਹੋਈ ਸਿੱਖਿਆ ਅਨੁਸਾਰ ਇਹ ਸਾਰਾ ਕੁਝ ਜਿਹੜਾ ਹੋਇਆ ਵਾ ਇਹ ਵਧੀਕੀ ਪੁਲਿਸ ਵੱਲੋਂ ਕੀਤੀ ਗਈ ਜਦ ਕਿ ਕਿਸਾਨ ਤੇ ਖੇਤ ਮਜ਼ਦੂਰ ਨਿਹੱਤੇ ਪਿਛਲੇ ਹਫਤੇ ਦੇ ਸੜਕਾਂ ਦੇ ਉੱਤੇ ਬੈਠ ਕੇ ਆਪਣੀਆਂ ਜਾਇਜ਼ ਮੰਗਾਂ ਦੀ ਗੱਲ ਕਰ ਰਹੇ ਹਾਂ ਉਮੀਦ ਕਰਦੇ ਹਾਂ ਕਿ ਕੇਂਦਰ ਸਰਕਾਰ ਵੀ ਜਾਗੇਗੀ ਤੇ ਸਾਡਾ ਆਪਣਾ ਭਗਵੰਤ ਜਿਹੜਾ ਰੋਜ਼ ਦੁਹਾਈਂ ਕਹਿੰਦਾ ਕਿ ਮੈਂ ਪੰਜਾਬ ਦੇ ਕਿਸਾਨਾਂ ਨਾਲ ਹਾਂ ਉਹ ਸਾਡੇ ਕਿਸਾਨਾਂ ਦੀ ਹਿਫਾਜ਼ਤ ਕਰੇਗਾ ਤੇ ਪਰਚੇ ਪੁਲਿਸ ਵਾਲਿਆਂ ਦੇ ਉੱਤੇ ਜਿਹੜੇ ਕਤਲ ਦੇ ਤੇ ਦੂਜੇ ਸੱਟਾਂ ਦੇ ਉਹ ਦਰਜ ਕਰੇਗਾ ਤੁਹਾਡਾ ਮੇਰੇ ਨਾਲ ਜੁੜਨ ਲਈ ਬਹੁਤ-ਬਹੁਤ ਧੰਨਵਾਦ ਸੁਪਾਲ ਸਿੰਘ ਖਿਆਲ ਦੋਸਤੋ ਬੜੇ ਦੁੱਖ ਤੇ ਅਫਸੋਸ ਤੇ ਰੰਜ ਦੀ ਗੱਲ ਆ ਕਿ ਇੱਕ ਸਾਡਾ ਨੌਜਵਾਨ ਕਿਸਾਨ ਸ਼ੁਭਕਰਮ ਬਠਿੰਡੇ ਦਾ ਰਹਿਣ ਵਾਲਾ ਘਨੋਰੀ ਬਾਰਡਰ ਵਿੱਚ ਹਰਿਆਣਾ ਪੁਲਿਸ ਦੀ ਗੋਲੀ ਦਾ ਸ਼ਿਕਾਰ ਹੋ ਗਿਆ ਇਸ ਤੋਂ ਪਹਿਲਾਂ ਪਿਛਲੇ 7 ਦਿਨਾਂ 'ਚ ਟੇਅਰ ਗੈਸ ਸ਼ੈਲ ਮਾਰ-ਮਾਰ ਕੇ ਰਬਰ ਬੁਲੇਟਸ ਮਾਰ-ਮਾਰ ਕੇ 250 ਕਿਸਾਨਾਂ ਨੂੰ ਬਹੁਤ ਬੇਰਹਿਮੀ ਦੇ ਨਾਲ ਜੋ ਕੁੱਟਿਆ ਗਿਆ ਮਾਰਿਆ ਗਿਆ ਜ਼ਖਮੀ ਕੀਤਾ ਗਿਆ ਕਿਸੇ ਨੇ ਉਹਨਾਂ ਦੀ ਬਾਤ ਨਹੀਂ ਸੁਣੀ ਔਰ ਮੈਨੂੰ ਅਫਸੋਸ ਹੈ ਕਿ ਸਾਡੇ ਦੇਸ਼ ਦੀ ਸਰਕਾਰ ਪ੍ਰਾਈਮ ਮਿਨਿਸਟਰ ਸਭ ਚੁੱਪ ਬੈਠੇ ਨੇ ਔਰ ਉਹਨਾਂ ਵਾਸਤੇ ਕਿਦਾਂ ਦਾ ਅਲੱਗ ਬਾਰਡਰ ਤਿਆਰ ਕੀਤਾ ਗਿਆ ਵਾ ਕਿ ਜਿੱਦਾਂ ਕੋਈ ਅਸੀਂ ਕਿਸੇ ਦੁਸ਼ਮਣ ਦੇਸ਼ ਦੇ ਆਗੂ ਹੁੰਨੇ ਆ ਦੁਸ਼ਮਣ ਦੇਸ਼ ਦੇ ਵਸਣ ਦੇ ਹੁੰਨੇ ਆ ਅਸੀਂ ਆਪਣੇ ਦੇਸ਼ ਦੇ ਰਹਿਣ ਵਾਲੇ ਨਹੀਂ ਕਿ ਇਹ ਸਭ ਕੁਝ ਮੈਂ ਸਮਝਦਾ ਕਿ ਕਿਸਾਨਾਂ ਨਾਲ ਖੇਤ ਮਜ਼ਦੂਰਾਂ ਨਾਲ ਬਹੁਤ ਜ਼ੁਲਮ ਠਾਇਆ ਜਾ ਰਿਹਾ ਵਾ ਉਹਨਾਂ ਦੀਆਂ ਮੰਗਾਂ ਬੜੀਆਂ ਜਾਇਜ਼ ਨੇ ਉਹ ਪਿਛਲੇ ਸਵਾ ਸਾਲ ਪਹਿਲਾਂ ਦਿੱਲੀ ਦੇ ਬਾਰਡਰ ਤੇ ਬੈਠੇ ਕਿਸੇ ਨੂੰ ਚੀਰੀਟ ਨਹੀਂ ਲੱਗੀ ਅੱਜ ਅਗਰ ਕੋਈ ਵਾਇਲੈਂਸ ਕਰ ਰਿਹਾ ਇਨਸਟੀਗੇਟ ਅੱਜ ਅਗਰ ਕੋਈ ਉਹਨਾਂ ਨੂੰ ਪ੍ਰੋਵੋਕ ਕਰ ਰਿਹਾ ਵਾ ਤਾਂ ਉਹ ਹਰਿਆਣੇ ਦੀ ਪੁਲਿਸ ਕੇਂਦਰ ਦੀ ਸਰਕਾਰ ਦੇ ਹੁਕਮਾਂ ਦੇ ਉੱਤੇ ਜਿਹੜਾ ਸਾਡੇ ਤੇ ਅਤਿਆਚਾਰ ਕਰ ਰਿਹਾ ਔਰ ਇਹਨਾਂ ਨੂੰ ਵੀ ਜ਼ਿਆਦਾ ਦੁੱਖ ਦੀ ਦੁੱਖ ਦੀ ਗੱਲ ਆ ਕਿ ਸਾਰਾ ਕੁਝ ਸਾਡੇ ਪੰਜਾਬ ਦੀ ਟੈਰੀਟਰੀ ਦੇ ਅੰਦਰ ਵੜ ਕੇ ਕਰ ਰਹੇ ਨੇ ਖੱਗਰ ਦਾ ਦਰਿਆ ਜਿਹੜਾ ਬ੍ਰਿਜ ਹੈ ਜਿੱਥੇ ਬੈਰੀਕੇਡਿੰਗ ਕੀਤੀ ਹਰਿਆਣਾ ਸਰਕਾਰ ਨੇ ਉਹ ਸਾਡੀ ਟਰੇਟਰੀ ਆ 250 ਬੰਦੇ ਨੂੰ ਇੰਜਰ ਕਰਤਾ ਇੱਕ ਨੌਜਵਾਨ ਕਿਸਾਨ ਮਾਰ ਦਿੱਤਾ ਸਾਡੇ ਆਪਣੇ ਮੁੱਖ ਮੰਤਰੀ ਸਾਹਿਬ ਚੁੱਪ ਬੈਠੇ ਨੇ ਇਸ਼ਤਿਹਾਰबाजी 'ਚ ਲੱਗੇ ਹੋਏ ਨੇ ਅੱਜ ਸਾਡੀ ਮੰਗ ਆ ਭਗਵਾਨ ਸਿੰਘ ਮਾਨ ਕਿ ਤੂੰ 10 ਚੰਗੀ ਤਰ੍ਹਾਂ ਨਾਲ ਕਿ ਕੀ ਤੁਸੀਂ ਭਾਜਪਾ ਦੇ ਨਾਂ ਨੂੰ ਕਿ ਪੰਜਾਬ ਦੇ ਕਿਸਾਨਾਂ ਨਾਲ ਕਿਉਂਕਿ ਅੱਜ ਮੈਂ ਜਦੋਂ ਰਾਜਪੁਰੇ ਨੰਗਿਆਤ ਮੈਂ ਇੱਕ ਛੋਟੀ ਵੀਡੀਓ ਵੀ ਸ਼ੇਅਰ ਕੀਤੀ ਆ ਸਾਰੇ ਨਾਕੇ ਲਾਏ ਹੋਏ ਨੇ ਕਿ ਕਿਸਾਨਾਂ ਨੂੰ ਕਿਸੇ ਤਰੀਕੇ ਨਾਲ ਪੰਜਾਬ ਦੇ ਵਿੱਚ ਹੀ ਰੋਕਿਆ ਜਾਵੇ ਕਰੇਨਾ ਖੜੀਆਂ ਕੀਤੀਆਂ ਨੇ ਤਲਾਸ਼ੀਆਂ ਲਈਆਂ ਜਾ ਰੀਆਂ ਨੇ ਸਾਡੇ ਡੀਜੀਪੀ ਸਾਹਿਬ ਦੇ ਹੁਕਮ ਐਸਐਸਪੀ ਨੂੰ ਗਏ ਕਿ ਪੰਜਾਬ ਦੇ ਕਿਸਾਨਾਂ ਨੂੰ ਕਿਸੇ ਤਰ੍ਹਾਂ ਦੀ ਹੈਵੀ ਮਸ਼ੀਨਰੀ ਕੋਈ ਜੀਸੀਬੀ ਕੋਈ ਹਾਈਡਰਾ ਮਸ਼ੀਨ ਇਹਨਾਂ ਨੂੰ ਲਜਾਣ ਤੋਂ ਰੋਕਿਆ ਜਾਵੇ ਕੀ ਭਗਵੰਤੂ ਬੀਜੇਪੀ ਦੇ ਨਾਲ ਹਾਂ ਜਾਂ ਪੰਜਾਬ ਦੇ ਲੋਕਾਂ ਨਾਲ ਔਰ ਸਾਡੀ ਮੰਗ ਆ ਕਿ ਜਿਹੜਾ 250 ਕਿਸਾਨ ਜ਼ਖਮੀ ਹੋਇਆ ਖੇਤ ਮਜ਼ਦੂਰ ਉਹਨਾਂ ਦੀਆਂ ਮੈਡੀਕਲ ਰਿਪੋਰਟਸ ਦੇ ਆਧਾਰ ਦੇ ਉੱਤੇ ਪਰਚੇ ਦਰਜ ਕੀਤੇ ਜਾਣ ਗੁਨਾਹਗਾਰ ਪੁਲਿਸ ਆਫਸਰਸ ਤੇ ਤੇ ਜਿਹੜਾ ਅੱਜ ਸਾਡਾ ਸ਼ੁਭਕਰਮ ਨੌਜਵਾਨ ਮਾਰਿਆ ਗਿਆ ਉਹਦਾ ਤਾ 302 ਦਾ ਮੁਕਦਮਾ ਘਨੋਰੀ ਪੁਲਿਸ ਸਟੇਸ਼ਨ ਵਿੱਚ ਪੰਜਾਬ ਦੀ ਸਰਕਾਰ ਨੂੰ ਹਰਿਆਣਾ ਦੇ ਪੁਲਿਸ ਆਫਸਰ ਦੇ ਖਿਲਾਫ ਤੁਰੰਤ ਕਰਨਾ ਚਾਹੀਦਾ ਕਿਉਂਕਿ ਸਾਡਾ ਮੰਨਣਾ ਕਿ ਉਸ ਵਾਹਿਗੁਰੂ ਦੀ ਦਿੱਤੀ ਹੋਈ ਸਿੱਖਿਆ ਅਨੁਸਾਰ ਇਹ ਸਾਰਾ ਕੁਝ ਜਿਹੜਾ ਹੋਇਆ ਵਾ ਇਹ ਵਧੀਕੀ ਪੁਲਿਸ ਵੱਲੋਂ ਕੀਤੀ ਗਈ ਜਦ ਕਿ ਕਿਸਾਨ ਤੇ ਖੇਤ ਮਜ਼ਦੂਰ ਨਿਹੱਤੇ ਪਿਛਲੇ ਹਫ਼ਤੇ ਦੇ ਸੜਕਾਂ ਦੇ ਉੱਤੇ ਬੈਠ ਕੇ ਆਪਣੀਆਂ ਜਾਇਜ਼ ਮੰਗਾਂ ਦੀ ਗੱਲ ਕਰ ਰਹੇ ਨੇ ਉਮੀਦ ਕਰਦੇ ਆ ਕਿ ਕੇਂਦਰ ਸਰਕਾਰ ਵੀ ਜਾਗੇਗੀ ਤੇ ਸਾਡਾ ਆਪਣਾ ਭਗਵੰਤ ਜਿਹੜਾ ਰੋਜ਼ ਦੁਹਾਈ ਕਿੰਦਾ ਕਿ ਮੈਂ ਪੰਜਾਬ ਦੇ ਕਿਸਾਨਾਂ ਨਾਲ ਆ ਉਹ ਸਾਡੇ ਕਿਸਾਨਾਂ ਦੀ ਹਿਫਾਜ਼ਤ ਕਰੇਗਾ ਤੇ ਪਰਚੇ ਪੁਲਿਸ ਵਾਲਿਆਂ ਦੇ ਉੱਤੇ ਜਿਹੜੇ ਕਤਲ ਦੇ ਤੇ ਦੂਜੇ ਸੱਟਾਂ ਦੇ ਉਹ ਦਰਜ ਕਰੇਗਾ ਤੁਹਾਡਾ ਮੇਰੇ ਨਾਲ ਜੁੜਨ ਲਈ ਬਹੁਤ ਬਹੁਤ ਧੰਨਵਾਦ ਸੁਪਾਲ ਸਿੰਘ ਖੇੜਾ